ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਇਹ ਜੀ ਸਵੇਰੇ ਸਵੇਰੇ ਦਾ ਟਾਈਮ ਸੀ ਤੇ ਆਪਾਂ ਉੱਠ ਕੇ ਜੀ ਆਪਣਾ ਫਰੈਸ਼ ਹੋ ਕੇ ਜੋ ਖਾਣਾ ਪੀਣਾ ਸੀ ਖਾ ਕੇ, ਤੇ ਸਭ ਤੋਂ ਪਹਿਲਾਂ ਜਿਹੜਾ ਮੇਰਾ ਸਵੇਰ ਨੂੰ ਕੰਮ ਹੁੰਦਾ ਉਹ ਇਹੋ ਹੀ ਹੁੰਦਾ ਕਿ ਚੁੱਲ੍ਹੇ ਵਾਲੀ ਜਗ੍ਹਾ ਤੋਂ ਚੰਗੀ ਤਰ੍ਹਾਂ ਸਫਾਈ ਕਰਨੀ ਤੇ ਚੁੱਲ੍ਹਾ ਬਾਲਣਾ। ਮਤਲਬ ਕਿ ਰੋਜ਼ ਦਾ ਇਹ ਮੇਰਾ ਕੰਮ ਹੁੰਦਾ, ਰੋਜ਼ ਦਾ ਸਫਾਈ ਕਰਨੀ ਇਹਦੇ ਕੋਲੋਂ, ਕਿਉਂਕਿ ਇੰਨਾ ਕੁ ਏਰੀਆ ਮੈਂ ਪਹਿਲਾਂ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ ਤੇ ਅੱਗ ਬਾਲ ਦਿੰਦੀ ਹੁੰਦੀ ਹਾਂ, ਤਾਂ ਜੋ ਕਿਸੇ ਨੇ ਬੈਠ ਕੇ ਅੱਗ ਸੇਕਣੀ ਵੀ ਹੋਵੇ ਤੇ ਉਹ ਬੈਠਾ ਬੰਦਾ ਭੈੜਾ ਨਾ ਲੱਗੇ, ਜਾਂ ਮਤਲਬ ਕਿ ਉਹ ਜਗ੍ਹਾ ਸਾਫ਼ ਸੁਥਰੀ ਹੋਵੇ, ਕਿਸੇ ਨੇ ਚਾਹ ਚੂਹ ਪੀਣੀ ਆ ਤਾਂ ਉਹ ਵੀ ਬੈਠ ਕੇ ਪੀ ਸਕਦੇ ਆ। ਤੇ ਇਹ ਜੀ ਪਹਿਲਾਂ ਮੈਂ ਕੱਢ ਲੂੰਗੀ ਜਿਹੜੀ ਸਵਾਹ ਵਾ ਚੁੱਲ੍ਹੇ ਵਿੱਚੋਂ ਉਹ। ਤੇ ਇਹ ਚੁੱਲ੍ਹਾ ਜੀ ਲੋਹੇ ਦਾ, ਮਤਲਬ ਕਿ ਬਣਿਆ ਬਣਾਇਆ ਇੱਦਾਂ ਹੀ ਅਸੀਂ ਲੈ ਕੇ ਆਏ ਸੀਗੇ। ਪਿਛਲੇ ਸਾਲ ਜਦੋਂ ਛੁੱਟੀ 'ਤੇ ਆਏ ਸੀ, ਉਦੋਂ ਅਸੀਂ ਦੋਨੇ ਲੈ ਕੇ ਆਏ ਸੀ ਇਹ ਵਾਲਾ। ਤੇ ਪਿਛਲਾ ਵੀ ਸਾਰਾ ਸਿਆਲ ਤੇ ਗਰਮੀਆਂ ਵੀ ਸਾਰਾ ਮੈਂ ਬਾਲਿਆ ਤੇ ਹੁਣ ਵੀ ਸਿਆਲ। ਮਤਲਬ ਕਿ ਇਹ 500 ਦਾ ਚੁੱਲ੍ਹਾ ਆਇਆ ਸੀ ਤੇ ਪਤਾ ਨਹੀਂ ਤਕਰੀਬਨ ਅਸੀਂ ਬਾਲੀ ਦਾ ਹੀ ਆ ਚੁੱਲ੍ਹਾ, ਕਾਫੀ ਟਾਈਮ ਕੱਢ ਗਿਆ, ਬਿਲਕੁਲ ਵੀ ਖਰਾਬ ਨਹੀਂ ਹੋਇਆ। ਕਿਤੇ ਕਿਤੇ ਹੁਣ ਆ ਮਾੜਾ ਜਿਹਾ ਉਹਨੂੰ ਕੀ ਕਹੀਦਾ ਲੱਗਦਾ ਸ਼ੁਰੂ ਹੋਇਆ ਖਰਾਬ ਹੋਣਾ, ਪਰ ਇੰਨਾ ਨਹੀਂ ਗਾ। ਤੇ ਇਹ ਉਹਨੂੰ ਕੀ ਕਹੀਦਾ, ਮੈਂ ਕੱਢ ਦਿੱਤੀ ਸੀ ਸਵਾਹ ਇਹਦੇ ਵਿੱਚੋਂ। ਤੇ ਪਹਿਲਾਂ ਮੈਂ ਮਿੱਟੀ ਦਾ ਚੁੱਲ੍ਹਾ ਲੈਂਦੀ ਹੁੰਦੀ ਸੀ, ਇੱਥੇ ਸਾਡੇ ਪਿੰਡ ਬਣਾਉਂਦੀ ਆ ਲੇਡੀ ਮਿੱਟੀ ਦਾ ਚੁੱਲ੍ਹਾ, ਤੇ ਉਹ ਹੈਵੀ ਵੀ ਬਹੁਤ ਹੁੰਦਾ ਸੀਗਾ, ਚੱਕਣਾ ਵੀ ਬਹੁਤ ਹੀ ਮਤਲਬ ਕਿ ਚੱਕਣ 'ਚ ਭਾਰਾ ਹੁੰਦਾ ਸੀ, ਤਾਂ ਮੈਨੂੰ ਬਹੁਤ ਹੀ ਮੁਸ਼ਕਲ ਆਉਂਦੀ ਹੁੰਦੀ ਸੀ ਜਦੋਂ ਮੀਂਹ ਕਣੀ ਆਉਣਾ ਤੇ ਉਹਦੇ ਵਿੱਚ ਉਹਨੂੰ ਕੀ ਕਹੀਦਾ ਛੱਤ ਦੇ ਥੱਲੇ ਕਰਨਾ, ਇੱਦਾਂ ਮਤਲਬ ਕਿ ਪੌੜੀ ਦੇ ਥੱਲੇ ਕਰ ਦਈਦਾ ਮੀਂਹ ਕਣੀ 'ਚ, ਤੇ ਉਹ ਬਹੁਤ ਹੀ ਔਖਾ ਹੁੰਦਾ ਸੀਗਾ ਚੱਕਣਾ। ਤਾਂ ਰੇਟ ਉਹਦਾ 300 ਰੁਪਏ ਸੀ, ਹੁਣ ਤਾਂ ਮੇਰੇ ਖਿਆਲ 300 ਤੋਂ ਵੀ ਮਹਿੰਗਾ ਕਰ ਦਿੱਤਾ ਉਹ। ਤੇ ਇਹ ਸੀਗਾ 500 ਦਾ। ਮੈਂ ਕਿਹਾ ਫਿਰ ਉਹਦੇ ਨਾਲੋਂ ਇਹ ਮੱਚ ਬੈਟਰ ਆ, ਇੱਕ ਤਾਂ ਮੈਨੂੰ ਇੰਨਾ ਜ਼ੋਰ ਨਹੀਂ ਲਾਉਣਾ ਪਊਗਾ ਇਹਨੂੰ ਚੱਕਣ ਵਾਸਤੇ, ਚੱਕ ਕੇ ਸਵਾਹ ਕੱਢਣੀ ਵੀ ਸੌਖੀ। ਬਾਕੀ ਜਦੋਂ ਮੀਂਹ ਕਣੀ ਦਾ ਮੈਨੂੰ ਮੌਸਮ ਲੱਗੇ ਵੀ ਮੀਂਹ ਇੱਕ ਦੋ ਦਿਨ ਪੈਂਦਾ ਰਹਿਣਾ ਜਾਂ ਕਿੱਦਾਂ, ਮੈਂ ਇਹਨੂੰ ਬਿਲਕੁਲ ਚੁੱਲ੍ਹੇ ਨੂੰ ਖਾਲੀ ਕਰਕੇ ਤੇ ਇਹ ਪੌੜੀਆਂ ਦੇ ਉੱਪਰ ਜਗ੍ਹਾ ਜਿਹੜੀ ਖਾਲੀ ਆ ਇੱਥੇ ਰੱਖ ਦਿੰਦੀ ਹੁੰਦੀ ਹਾਂ। ਤਾਂ ਫਿਰ ਇਹੋ ਪਾਣੀ ਵਗੈਰਾ ਤੋਂ, ਜੰਗਾਲ ਵਗੈਰਾ ਤੋਂ ਵੀ ਜਿਹੜਾ ਇਹੋ ਚੁੱਲ੍ਹਾ ਉਹ ਬਚਿਆ ਰਹਿੰਦਾ। ਤੇ ਜੀ ਪੌੜੀ ਦੇ ਥੱਲਿਓਂ ਮੈਂ ਸਫਾਈ ਕਰੂੰਗੀ। ਇੱਥੇ ਅਸੀਂ ਆਲੂ ਵਗੈਰਾ ਰੱਖੇ ਹੁੰਦੇ ਆ ਤੇ ਆਲੂ ਘਰ ਦੇ ਬੀਜੇ ਹੋਏ ਹੁੰਦੇ ਆ ਸਾਡੇ, ਤੇ ਆਲੂ ਕਿੰਨੇ ਲਿਆਂਦੇ ਸੀ ਤੇ ਹੁਣ ਖਤਮ ਹੋ ਗਏ। ਜਿਹੜੇ ਉਹ ਬਰੀਕ ਬਰੀਕ ਆਲੂ ਸੀ ਬਚੇ, ਉਹ ਮੈਂ ਲਿਫਾਫੇ 'ਚ ਪਾ ਦਿੱਤੇ। ਉਹ ਨਾਲੇ ਥੋੜ੍ਹੇ ਹਰੇ ਵੀ ਸੀ, ਖਾਣ ਵਾਲੇ ਨਹੀਂ ਸੀਗੇ। ਉਹ ਸਿੱਟ ਦੂਗੇ ਡੈਡੀ ਉੱਧਰ ਖੇਤਾਂ ਵਿੱਚ ਹੀ। ਤੇ ایہہ اوہنوں کی کہی دا، میں سارا سامان کڈھ لیا سی ਪੌੜੀ ਥੱਲੇ، ਮੈਂ ਖਾਲੀ ਕਰ ਦਿੱਤਾ ਸੀ ਜਿਹੜਾ ਇਹ ਵਾਲਾ ਤਸਲਾ ਜਿਹਾ, ਲਵਾਂਡਾ ਜਿਹਾ, ਤਾਂ ਜੋ ਇਹਦੇ ਵਿੱਚ ਦੁਬਾਰਾ ਕੋਈ ਹੋਰ ਆਲੂ ਲਿਆ ਕੇ ਹੋਰ ਰੱਖਣੇ ਹੋਣ ਤਾਂ ਰੱਖ ਲਾਂਗੇ, ਕਿਉਂਕਿ ਆਲੂ ਅਸੀਂ ਤਕਰੀਬਨ ਖੂਹ 'ਤੇ ਉੱਥੇ ਸਮਾਧੀ ਰੱਖੇ ਹੁੰਦੇ ਆ, ਜਦੋਂ ਲੋੜ ਪੈਂਦੀ ਉਦੋਂ ਹੀ ਲੈ ਆਈਦੇ। ਅੱਵਲ ਤਾਂ ਪੂਰੇ ਆਲੂ ਹਜੇ ਜਿਹੜੇ ਉਹ ਪੱਟੇ ਨਹੀਂ ਗੇ, ਉਹ ਵੱਟਾਂ ਦੇ ਵਿੱਚ ਹੀ ਆ। ਜਦੋਂ ਲੋੜ ਪੈਂਦੀ ਆ ਫਿਰ ਡੈਡੀ ਉਹਨੂੰ ਕੀ ਕਹੀਦਾ, ਆਲੂ ਜਿਹੜੇ ਪੱਟ ਲਿਆਉਂਦੇ ਹੁੰਦੇ ਆ ਤੇ ਫਿਰ ਅਸੀਂ ਇੱਥੇ ਰੱਖ ਲਈਦੇ ਆ। ਤੇ ਇਹ ਜੀ ਐਕਸਟਰਾ ਉਹਨੂੰ ਕੀ ਕਹੀਦਾ, ਜੋ ਬੋਤਲਾਂ ਬੋਤਲਾਂ ਸੀ, ਉੱਧਰ ਬੋਰਾ ਲਾਇਆ ਹੋਇਆ। ਤੇ ਮਨੀ ਨੇ ਇੱਕ ਦੋ ਦਿਨ ਹੋ ਗਏ ਅਸੀਂ ਘਰੇ ਨਹੀਂ ਸੀ, ਥੈਰੇਪੀ ਕਰਾਉਣ ਜਾਂਦੇ ਸੀ, ਤੇ ਮਨੀ ਨੇ ਇੱਥੇ ਹੀ ਸਾਰਾ ਕੁਛ ਉਹਨੂੰ ਕੀ ਕਹੀਦਾ ਆਲਤੂ ਫਾਲਤੂ ਸਮਾਨ ਰੱਖਿਆ ਸੀ। ਤੇ ਬੋਤਲਾਂ ਬੋਤਲਾਂ ਜਿਹੜੀਆਂ ਖਾਲੀ ਆ, ਇਹ ਮੈਂ ਰੱਖ ਦੂੰਗੀ ਉਸ ਬੋਰੇ ਦੇ ਵਿੱਚ। ਤੇ ਜੀ ਇੱਥੋਂ ਆਪਾਂ ਕਰ ਲਈਏ ਕਲੀਨਿੰਗ। ਤੇ ਇਹ ਜੀ ਉੱਧਰ ਟੂਟੀ ਦੇ ਥੱਲੇ ਤੌੜੀ ਜਿਹੜੀ ਉਹ ਮੈਂ ਭਿੰਤੀ ਹੋਈ ਆ। ਇਹ ਤੌੜੀ ਅਸੀਂ ਲੈ ਕੇ ਆਏ ਆ ਨਵੀਂ। ਮੇਰੇ ਹਸਬੈਂਡ ਜੀ ਦੀ ਡਿਮਾਂਡ ਸੀ ਵੀ ਤੌੜੀ ਦੇ ਵਿੱਚ ਆਪਾਂ ਦਾਲ ਬਣਾਉਣੀ ਆ, ਤੇ ਉਹ ਅੱਜ ਦੋਨੇ ਜਾਣੇ ਘਰ ਨਹੀਂ ਗੇ, ਪੇ ਪੁੱਤ ਗਏ ਹੋਏ ਆ। ਤੇ ਮੈਂ ਸੋਚਿਆ ਵੀ ਮੈਂ ਉਹਨਾਂ ਦੇ ਆਉਣ ਤੱਕ ਤੌੜੀ ਦੇ ਵਿੱਚ ਦਾਲ ਰੱਖਦੀ ਹਾਂ, ਤੇ ਫਿਰ ਆ ਕੇ ਦੇਖੋਗੇ ਵੀ ਹਾਂਜੀ ਤੌੜੀ ਦੇ ਵਿੱਚ ਦਾਲ ਜਿਹੜੀ ਉਹ ਬਣਾਈ ਆ, ਵੀ ਤੌੜੀ ਲਿਆ ਕੇ ਵੇਸਟ ਨਹੀਂ ਕੀਤੀ ਤੇ ਮਤਲਬ ਕਿ ਯੂਜ਼ ਵੀ ਕੀਤੀ ਆ, ਕਿਉਂਕਿ ਕਈ ਵਾਰੀ ਹੁੰਦੇ ਆ ਨਾ ਚੀਜ਼ ਲਿਆ ਕੇ ਰੱਖ ਲਈਦੀ ਆਪਾਂ ਤੇ ਯੂਜ਼ ਕਰੀਦੀ ਨਹੀਂ, ਬਟ ਮੈਨੂੰ ਖੁਦ ਬਹੁਤ ਸ਼ੌਂਕ ਹੈ ਇੱਦਾਂ ਦੀਆਂ ਚੀਜ਼ਾਂ ਦਾ। ਤੇ ਇਸ ਕਰਕੇ ਉਹਨੂੰ ਕੀ ਕਹੀਦਾ, ਮੈਂ ਤੋੜੀ ਵਿੱਚ ਹੀ ਉਹਨੂੰ ਕੀ ਕਹੀਦਾ ਅੱਜ ਦਾਲ ਜਿਹੜੀ ਉਹ ਬਣਾਉਂਗੀ। ਤੇ ਤੋੜੀ ਭਿੰਤੀ ਆ, ਭਿਉਂ ਕੇ ਇੱਦਾਂ ਹੀ ਨਹੀਂ ਜਿੱਦਾਂ ਯੂਜ਼ ਕਰਨੀ, ਇਹਨੂੰ ਭਿੰਤਾ ਭਿੰਤਾ ਵਾ। ਹੁਣ ਮੈਂ ਇਹਨੂੰ ਮਤਲਬ ਕਿ ਚੁੱਲ੍ਹਾ ਬਾਲ ਕੇ ਪਹਿਲਾਂ ਪਾਣੀ ਪੂਣੀ ਗਰਮ ਕਰੂੰਗੀ ਆਪਣਾ, ਬਾਕੀ ਝਾੜੂ ਪੋਚਾ ਕੱਪੜੇ ਧੋ ਕੇ ਸਾਰਾ ਹੋਰ ਕੰਮ ਸਾਰੇ ਜਿਹੜੇ ਕਰਕੇ, ਪਹਿਲਾਂ ਮੈਂ ਇਸ਼ਨਾਨ ਕਰਕੇ ਆਪਣਾ, ਫਿਰ ਤੋਂ ਉਹ ਤੋਂ ਪਹਿਲਾਂ ਤੋੜੀ ਜਿਹੜੀ ਆ ਮਤਲਬ ਕਿ ਨਹਾਉਣ ਤੋਂ ਪਹਿਲਾਂ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੋੜੀ ਨੂੰ ਬਿਨਾਂ ਕਿਸੇ ਸਾਬਣ ਤੋਂ ਇਹਦੇ ਵਿੱਚ ਉਹਨੂੰ ਕੀ ਕਹੀਦਾ ਲਾ ਦੂੰਗੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਲਾ ਦਈਦਾ ਹੁੰਦਾ। ਤੇ ਫਿਰ ਕੋਈ ਵੀ ਹਰੇ ਪੱਤੇ ਲੈ ਕੇ, ਸਾਗ ਦੇ ਜਾਂ ਪਾਲਕ ਦੇ ਜਾਂ ਧਨੀਏ ਦੇ ਜਾਂ ਮੇਥੀ ਦੇ, ਕੋਈ ਵੀ ਲੈ ਕੇ ਤੇ ਉਹਨੂੰ ਤੋੜੀ ਦੇ ਵਿੱਚ ਜਿਹੜਾ ਉਹ ਚੰਗੀ ਤਰ੍ਹਾਂ ਫੇਰ ਦਈਦਾ। ਸਿੱਧੀ ਤੋੜੀ ਮਤਲਬ ਚੁੱਲ੍ਹੇ 'ਤੇ ਨਹੀਂ ਚੜ੍ਹਾਈ ਦੀ, ਕੋਰੀ, ਕੋਰੀ ਮੀਨਸ ਕਿ ਨਵੀਂ ਜਿਹੜੀ ਤੋੜੀ ਲਿਆ ਕੇ ਚੁੱਲ੍ਹੇ 'ਤੇ ਨਹੀਂ ਚੜ੍ਹਾਈ ਦੀ ਇੱਦਾਂ, ਫਿਰ ਉਹ ਕਰੈਕ ਹੋ ਜਾਂਦੀ ਆ। ਤੇ ਇਸ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਵਾਸ਼ ਕਰਕੇ ਪਹਿਲਾਂ ਇਹਦੇ ਵਿੱਚ ਲਾਉਂਗੀ ਤੇਲ। ਤੇਲ ਚੰਗੀ ਤਰ੍ਹਾਂ ਇਹਦੇ ਵਿੱਚ ਲਾ ਕੇ ਫਿਰ ਮੈਂ ਉਹ ਧਨੀਆ ਜਿਹੜਾ ਕਿੰਨਾ ਹੀ ਪਿਆ ਹੋਇਆ ਵਾਧੂ, ਉਹ ਚੰਗੀ ਤਰ੍ਹਾਂ ਉਹਦੀ ਗੁੱਛੀ ਜਿਹੀ ਬਣਾ ਕੇ ਉਹਨੂੰ ਇਹਦੇ ਵਿੱਚ ਫੇਰੂੰਗੀ। ਇਹਦੇ ਵਿੱਚ ਫੇਰ ਕੇ ਫਿਰ ਜਦ ਤੱਕ ਮੈਂ ਇਸ਼ਨਾਨ ਕਰੂੰਗੀ ਆਪਣਾ, ਨਹਾਉਂਗੀ, ਓਨਾ ਚਿਰ ਇਹਨੂੰ ਮੈਂ ਪਈ ਰਹਿਣ ਦੂੰਗੀ। ਫਿਰ ਉਹ ਅੱਧਾ ਕੁ ਘੰਟਾ ਲੱਗਾ ਰਹਿ ਜਾਊਗਾ। ਫਿਰ ਮੈਂ ਇਹਨੂੰ ਫਿਰ ਦੁਬਾਰਾ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਇਹਨੂੰ ਪਾਣੀ ਇਹਦੇ ਵਿੱਚ ਪਾ ਕੇ ਤੇ ਫਿਰ ਮੈਂ ਰੱਖੂੰਗੀ ਚੁੱਲ੍ਹੇ 'ਤੇ। ਖਾਲੀ ਤੋੜੀ ਕਦੀ ਵੀ ਚੁੱਲ੍ਹੇ 'ਤੇ ਨਹੀਂ ਰੱਖੀ ਦੀ, ਕੱਚਾ ਭਾਂਡਾ, ਤੇ ਫਿਰ ਉਹ ਨਹੀਂ ਤੇ ਤਿੜਕ ਜਾਂਦਾ, ਟੁੱਟ ਜਾਂਦਾ। ਤੇ ਇਹ ਪ੍ਰੋਸੀਜਰ ਹੈ ਸਾਰਾ, ਕੋਈ ਵੀ ਨਵਾਂ ਕੋਰਾ ਭਾਂਡਾ ਮਿੱਟੀ ਦਾ ਲਿਆ ਕੇ ਯੂਜ਼ ਕਰਨ ਦਾ। ਮੈਨੂੰ ਇਹ, ਮਤਲਬ ਕਿ ਸਾਨੂੰ ਇਹ ਪ੍ਰੋਸੀਜਰ ਜਿਹੜਾ ਉਹ ਘੁਮਿਆਰ ਜਿਹਦੇ ਕੋਲੋਂ ਅਸੀਂ ਤੋੜੀ ਲੈ ਕੇ ਆਏ ਹਾਂ, ਉਹਨੇ ਦੱਸਿਆ ਸੀ। ਉਹ ਕਹਿੰਦਾ ਇੱਦਾਂ ਯੂਜ਼ ਕਰੋ, ਭਾਂਡਾ ਮਿੱਟੀ ਦਾ ਕਦੀ ਵੀ ਖਰਾਬ ਨਹੀਂ ਹੋਊਗਾ ਤੇ ਚੀਜ਼ ਵੀ ਹਰ ਇੱਕ ਜਿਹੜੀ ਇਹਦੇ ਵਿੱਚ ਵਧੀਆ ਬਣੂਗੀ। ਤੇ ਇਸ ਕਰਕੇ ਉਹਨੂੰ ਕੀ ਕਹੀਦਾ, ਜਿੱਦਾਂ ਉਹਨੇ ਦੱਸਿਆ ਮੈਂ ਉੱਦਾਂ ਹੀ ਯੂਜ਼ ਕਰੂੰਗੀ ਇਹਨੂੰ, ਤੋੜੀ ਨੂੰ। ਤੇ ਇਹ ਜੀ ਉਹਨੂੰ ਕੀ ਕਹੀਦਾ, ਆਪਾਂ ਕਰ ਲਈ ਆ ਜੀ ਇੱਥੋਂ ਸਫਾਈ ਤੇ ਚੁੱਲ੍ਹਾ ਬਾਲ ਦਿੱਤਾ, ਮਤਲਬ ਪੂਰਾ ਨਹੀਂ ਬਾਲਿਆ, ਧੁਖਣ ਲੱਗ ਪਿਆ। ਹੌਲੀ ਹੌਲੀ ਆਪੇ ਅੱਗ ਜਿਹੜੀ ਉਹ ਬਲ ਜੂਗੀ। ਤੇ ਅੱਗ ਬਲਣ ਤੋਂ ਬਾਅਦ ਵਿੱਚ ਆਪਾਂ ਇਹਦੇ ਉੱਤੇ ਰੱਖ ਦਾਂਗੇ ਇਹ ਵਾਲਾ ਪਾਣੀ ਵਾਲਾ ਪਤੀਲਾ ਭਰ ਕੇ। ਤੇ ਜਦ ਤੱਕ ਮੈਂ ਆਪਣੇ ਘਰ ਦੇ ਬਾਕੀ ਸਾਰੇ ਕੰਮ ਕਰੂੰਗੀ, ਕੱਪੜੇ ਧੋ ਕੇ ਸੁੱਕਣੇ ਪਾਊਂਗੀ, ਝਾੜੂ ਲਾਊਂਗੀ, ਪੋਚਾ ਲਾਊਂਗੀ, ਰਸੋਈ 'ਚ ਜਿਹੜੇ ਕੰਮ ਉਹ ਕਰੂੰਗੀ, ਓਨਾ ਚਿਰ ਤੱਕ ਮੇਰਾ ਜਿਹੜਾ ਪਾਣੀ ਉਹ ਹੈ ਨਾ ਗਰਮ ਹੋ ਜਾਊਗਾ। ਤਾਂ ਫਿਰ ਆਪਾਂ ਇਸ਼ਨਾਨ ਕਰਕੇ ਆਪਣਾ ਦਾਲ ਜਿਹੜੀ ਆ ਉਹ ਬਣਾਉਣੀ ਤੋੜੀ ਵਿੱਚ ਸ਼ੁਰੂ ਕਰਾਂਗੇ। ਤੇ ਜੀ ਪਾਣੀ ਮੈਂ ਰੱਖ ਦਿੱਤਾ ਤੇ ਹੁਣ ਮੈਂ ਇਹ ਵਾਲਾ ਜਿਹੜਾ ਕੂੜਾ ਇੱਥੇ ਆ ਇਹ ਚੱਕ ਲਾਂ। ਉਹ ਇੱਕ ਡੱਬਾ ਅਲੱਗ ਹੀ ਮੈਂ ਉਹ ਪਲਾਸਟਿਕ ਦਾ ਵੱਡਾ ਇਹ ਖਰਾਬ ਹੈ, ਇਹ ਲਾਇਆ ਹੋਇਆ ਸਵਾਹ ਵਾਸਤੇ। ਤੇ ਇਹਦੇ ਵਿੱਚ ਤਕਰੀਬਨ ਮੈਂ ਸਵਾਹ ਜਿਹੜੀ ਉਹ ਸਾਰੀ ਕੱਢ ਲੈਂਦੀ ਹੁੰਦੀ ਆ। ਤੇ ਇਹ ਮੈਂ ਇੱਥੋਂ ਮੋਟਾ ਕੂੜਾ ਚੱਕ ਦਿੱਤਾ। ਬਾਕੀ ਤਾਂ ਇੰਨਾ ਕੁ ਵਿਹੜਾ ਰੋਜ਼ ਹੀ ਤਕਰੀਬਨ ਧੋਈ ਦਾ ਵਾ, ਤੇ ਇੱਥੋਂ ਮੈਂ ਧੋ ਦੂੰਗੀ ਕਿਉਂਕਿ ਸਵਾਹ ਸਵੂਹ ਹੁੰਦੀ ਆ ਤੇ ਫਿਰ ਉਹ ਚੰਗਾ ਨਹੀਂ ਲੱਗਦਾ, ਧੋ ਦਈਦਾ ਜਾਂ ਮੈਂ ਪੋਚਾ ਲਾ ਦਿੰਦੀ ਹੁੰਦੀ ਇਸੇ ਵਿਹੜੇ 'ਚ ਵੀ, ਅੱਧਾ ਕੁ ਧੋ ਕੇ ਤੇ ਅੱਧੇ 'ਚ ਪੋਚਾ ਲਾ ਦਿੰਦੀ ਹੁੰਦੀ ਹਾਂ। ਤੇ ਇਹ ਜੀ ਆਪਾਂ ਇਹ ਵਾਲਾ ਕੰਮ ਕਰ ਲਿਆ ਇੱਧਰੋਂ ਫ੍ਰੀ। ਤੇ ਫਿਰ ਮੈਂ ਆਪਣੇ ਸਾਰੇ ਕੰਮ ਮੁਕਾ ਕੇ ਆਪਣਾ ਨਹਾ ਨੂਹ ਕੇ ਤੇ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ ਹੁਣ ਦਾਲ ਬਣਨ ਵਾਸਤੇ ਤੋੜੀ 'ਚ। ਮੈਂ ਦਾਲ ਪਾਉਣ ਤੋਂ ਪਹਿਲਾਂ ਹੀ ਤੋੜੀ ਪਾਣੀ ਪਾ ਕੇ ਜਿਹੜੀ ਉਹ ਰੱਖ ਦਿੱਤੀ ਸੀਗੀ ਵੀ ਪਤਾ ਲੱਗ ਜੂਗਾ ਕਿ ਕਰੈਕ ਵਗੈਰਾ ਤਾਂ ਨਹੀਂ ਹੋਈ ਜਾਂ ਕੁਛ ਵੀ ਇੱਦਾਂ ਦਾ, ਪਰ ਨਹੀਂ, ਤੋੜੀ ਬਿਲਕੁਲ ਸਹੀ ਰਹੀ। ਜਿੱਦਾਂ ਆਪਾਂ ਨੂੰ ਉਹਨੇ ਦੱਸਿਆ ਸੀ ਭਾਈ ਨੇ, ਆਪਾਂ ਉੱਦਾਂ ਹੀ ਯੂਜ਼ ਕੀਤੀ। ਤੇ ਇਹ ਪਾ ਦਿੱਤੀ ਆਪਾਂ ਦਾਲ। ਹੁਣ ਇਹ ਦਾਲ ਇਸੇ 12:30 ਵਜੇ ਤੋਂ ਲੱਗ ਕੇ ਸਾਰਾ ਦਿਨ ਰਿੱਝਦੀ ਰਹਿਣੀ ਆ। ਐਸੀ ਦਾਲ ਨੂੰ ਮੈਂ ਕੋਈ ਤੜਕਾ ਨਹੀਂ ਲਾਇਆ ਸੀ ਸ਼ਾਮ ਨੂੰ, ਮਤਲਬ ਕਿ ਇਹਦੇ ਵਿੱਚ ਮੈਂ ਬਰੀਕ ਬਰੀਕ ਕੱਟ ਕੇ ਗੰਢਾ ਪਾ ਦਿੱਤਾ ਸੀ, ਬਰੀਕ ਬਰੀਕ ਟਮਾਟਰ ਪਾ ਦਿੱਤਾ ਸੀ ਜਦੋਂ ਇਹ ਅੱਧਿਓਂ ਜ਼ਿਆਦਾ ਰਿੱਝ ਗਈ ਸੀ ਉਦੋਂ। ਤੇ ਲਸਣ ਨੂੰ ਤੇ ਅਦਰਕ ਨੂੰ ਚਿੱਲੀ ਕਟਰ ਕਰਕੇ ਫੇਰ ਪਾਇਆ ਸੀਗਾ। ਤੇ ਫਿਰ ਮਸਾਲਾ ਵੀ ਪਾ ਦਿੱਤਾ ਸੀ, ਲੂਣ ਵੀ ਪਾਇਆ, ਲੂਣ ਪਹਿਲਾਂ ਹੀ ਪਾ ਦਿੱਤਾ ਸੀ ਤੇ ਹਲਦੀ ਵੀ ਪਾ ਦਿੱਤੀ ਸੀ। ਤੇ ਬਹੁਤ ਹੀ ਟੇਸਟੀ ਦਾਲ ਬਣੀ। ਤੇ ਇਹ ਮੈਂ ਜੀ ਤੋੜੀ ਦੇ ਉੱਤੇ ਹੀ ਪਾਣੀ ਇਹਦੇ ਵਿੱਚ ਪਾ ਕੇ ਰੱਖ ਦਿੱਤਾ ਡੂੰਘੇ ਦੇ ਵਿੱਚ, ਤਾਂ ਜੋ ਜਦੋਂ ਦਾਲ 'ਚ ਪਾਣੀ ਪਾਉਣ ਦੀ ਲੋੜ ਪਵੇ ਤੇ ਇਹ ਪਾਣੀ ਇਹ ਤੋੜੀ ਦੇ ਉਹਨੂੰ ਕੀ ਕਹੀਦਾ, ਪਾਣੀ ਥੱਲੇ ਵਾਲੇ ਦੇ ਸੇਕ ਨਾਲ ਹੀ ਇਹ ਗਰਮ ਹੋ ਜਾਣਾ ਪਾਣੀ। ਤੇ ਆਪਾਂ ਫਿਰ ਇਹੋ ਹੀ ਪਾਣੀ ਜਿਹੜਾ ਉਹ ਦਾਲ ਵਿੱਚ ਪਾਵਾਂਗੇ, ਠੰਡਾ ਪਾਣੀ ਜਿਹੜਾ ਉਹ ਨਹੀਂ ਪਾਵਾਂਗੇ, ਉਹਦੇ ਨਾਲ ਦਾਲ ਸਹੀ ਨਹੀਂ ਬਣਦੀ, ਤੱਤੀ ਠੰਡੀ ਹੋ ਜਾਂਦੀ ਆ। ਤੇ ਲਓ ਜੀ, ਆਪਣੀ ਦਾਲ ਉਹ ਸਾਈਡ 'ਤੇ ਰੱਖੀ ਆ ਮੈਂ। ਤੇ ਇੱਥੇ ਮੈਂ ਉਹਨੂੰ ਕੀ ਕਹੀਦਾ, ਮੱਕੀ ਦੀ ਰੋਟੀ ਲਾਈ ਸੀ। ਤੇ ਇੱਕ ਵਾਰੀ ਫਿਰ ਦੁਬਾਰਾ ਮੈਂ ਉਹਨਾਂ ਨੂੰ ਸੇਕਣ ਲੱਗ ਪਈ ਸੀ, ਜਿੱਥੋਂ ਜਿੱਥੋਂ ਮੈਨੂੰ ਕੱਚੀ ਲੱਗਦੀ ਸੀਗੀ। ਉਹ ਡੈਡੀ ਦੀ ਰੋਟੀ ਜਿਹੜੀ ਉਹ ਚੰਗੀ ਤਰ੍ਹਾਂ ਮੈਂ ਕਿਹਾ ਇਹਨੂੰ ਰਾੜ ਦਈਏ। ਤੇ ਇਹ ਜੀ ਆਪਾਂ ਮੱਕੀ ਦੀ ਰੋਟੀ ਜਿਹੜੀ ਉਹ ਲਾ ਲਈ ਸੀ, ਪਹਿਲਾਂ ਕਣਕ ਦੀਆਂ ਲਾ ਲਈਆਂ ਸੀ, ਫਿਰ ਮੱਕੀ ਦੀ। ਤੇ ਇੱਥੇ ਮੇਰੇ ਪਤੀ ਦੇਵ ਓਨਾ ਚਿਰ ਕਰਨ ਦੇ ਸੀ ਆਪਣਾ ਪਾਠ।
ਰਹਿਰਾਸ ਸਾਹਿਬ, ਤੇ ਮਨੀ ਦਾ ਬਾਬਾ ਵੀ ਇਸ ਵੇਲੇ ਪਾਠ ਕਰਦੇ ਹੁੰਦੇ, ਉਹ ਵੀ ਰਹਿਰਾਸ ਸਾਹਿਬ, ਉਹਨਾਂ ਨੂੰ ਤਾਂ ਮੂੰਹ ਜ਼ਬਾਨੀ ਹੀ ਯਾਦ ਆ। ਤੇ ਇਹ ਜੀ ਆਪਾਂ ਦਾਲ ਦੁਬਾਰਾ ਰੱਖੀ ਸੀ ਤੇ ਇਹ ਚੱਕ ਲਈ ਉਹਨੂੰ। ਜਦ ਤੱਕ ਖਾਣੀ ਨਹੀਂ ਸੀ, ਮੈਂ ਫੇਰ ਦੁਬਾਰਾ ਰੋਟੀ ਲਾ ਕੇ ਰੱਖ ਦਿੱਤੀ ਸੀ ਤਾਂ ਜੋ ਉਹ ਗਰਮ ਹੀ ਰਵੇ। ਤੇ ਚੱਕ ਲਈ ਜੀ ਆਪਾਂ ਚੁੱਲ੍ਹੇ ਤੋਂ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਦਾਲ ਕਿੱਦਾਂ ਦੀ ਬਣੀ। ਮੈਂ ਦਾਲ ਵਿੱਚ ਕੜਛੀ ਜ਼ਿਆਦਾ ਨਹੀਂ ਫੇਰਦੀ ਹੁੰਦੀ, ਫਿਰ ਕਹਿੰਦੇ ਦਾਲ ਸਹੀ ਨਹੀਂ ਬਣਦੀ। ਤੇ ਇਹ ਜੀ ਉਹਨੂੰ ਕੀ ਕਹੀਦਾ, ਆਪਣੀ ਦਾਲ ਮੂੰਗੀ ਤੇ ਮੋਠਾਂ ਦੀ ਚੁੱਲ੍ਹੇ ਤੇ ਬਣਾਈ ਹੋਈ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆਪਾਂ ਇਸ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ।